ਹਾਂਜੀ ਕੀ ਨਾਮ ਕੀ ਤੁਹਾਡਾ ਜੀ ਕੁਲਦੀਪਰ ਉੱਚੀ ਬੋਲੋ ਤੁਸੀਂ ਕੁਲਦੀਪਰ ਇਹ ਬੇਟੇ ਦਾ ਕੀ ਨਾਮ ਹੈ ਜਿਹੜਾ ਇਸ ਸਮੇਂ ਅਮਰੀਕਾ ਤੋਂ ਰਿਪੋਰਟ ਹੋਇਆ ਜਸ਼ਨ ਪ੍ਰੇਖ ਜੀ ਕਿੰਨੀ ਉਮਰ ਕਿੰਨੀ ਹੋ ਗਈ 20 ਸਾਲ ਤੇ 19 ਸਾਲ ਦੇ ਕਿੰਨਾ ਸਮਾਂ ਹੋ ਗਿਆ ਸੀ ਉਹਨੂੰ ਅਮਰੀਕਾ ਗਏ ਨੂੰ 8 ਮਹੀਨਾ ਕਿ ਹੋ ਗਿਆ ਮਹੀਨਾ ਕੋ ਹੋ ਗਿਆ ਕਿੱਥੋਂ ਰਿਪੋਰਟ ਕਿੱਥੋਂ ਆਇਆ ਕੈਂਪ ਚ ਹੋਇਆ ਕਿ ਸ਼ਹਿਰ ਚ ਕਿਦੋਂ ਕੰਮ ਕਰਦੇ ਫੜਿਆ ਗਿਆ ਉੱਥੇ ਆ ਇਹ ਕੈਂਪ ਚ ਹੋਇਆ ਕੈਂਪ ਚ ਹੋਇਆ ਜੀ ਕਿੰਨਾ ਸਮਾਂ ਕੈਂਪ ਚ ਰਿਹਾ ਜੀ ਇਹ ਮਹੀਨਾ ਕੋ ਹੋਈ ਗਿਆ ਇਹਨੂੰ ਠੀਕ ਹੈ ਜੀ ਤੇ ਕਿੰਨੇ ਕੁ ਪੈਸੇ ਤੁਹਾਡੇ ਲੱਗੇ ਸੀ ਜਦੋਂ ਤੁਹਾਡਾ ਬੇਟਾ ਇੱਥਰ ਰਵਾਨਾ ਹੋਇਆ ਬਾਕੀ ਗਿਆ 40-45 ਲੱਖ ਦੀ ਹੈ 40 ਬੰਦਾ ਲੱਗ ਠੀਕ ਹੈ ਜੀ ਕੀ ਹੁਣ ਕੀ ਮਹਿਸੂਸ ਕਰਦੇ ਪਿਓ ਇਸ ਟਾਈਮ ਹਾਂ ਜੀ ਮਹਿਸੂਸ ਕਰਨਾ ਜੀ ਜੋਗਾ ਠੀਕ ਹੈ ਜੀ ਜਰਾ ਕਿਹਦੇ ਕੋਈ ਏਜੰਟ ਕਿਹਦੇ ਰਾਈ ਗਿਆ ਸੀ ਉਹ ਉਹ ਉੱਥੇ ਨੇ ਕੀਤਾ ਜੀ ਸਪੇਨ ਤੇ ਕੀਤਾ ਹੀ ਸਪੇਨ ਪਹਿਲਾਂ ਚਲ ਗਿਆ ਸੀ ਸਪੇਨ ਤੇ ਪਹਿਲਾਂ ਗਿਆ ਸੀ ਸਪੇਨ ਤੇ ਕਿੰਨਾ ਸਮਾਂ ਹੋ ਗਿਆ ਹੁਣ ਸਪੇਨ ਸਪੇਨ ਤੇ ਗਿਆ ਅਗਸਤ ਦਾ ਗਿਆ ਅੱਛਾ ਜੀ ਠੀਕ ਹੈ ਹੁਣ ਤੁਹਾਡੀ ਕੋਈ ਸਰਕਾਰ ਤੋਂ ਮੰਗੋ ਇਸ ਸੰਬੰਧੀ ਚਲੋ ਜੀ ਹੁਣ ਬੱਚਾ ਘਰ ਆ ਗਿਆ ਜੋ ਕੀ ਗੱਲ ਹੋ ਗਈ ਬੇਟਾ ਘਰ ਆ ਗਿਆ ਠੀਕ ਹੈ